ਦੀਪੂ ਜੀ, ਕੱਲਾ ਸੈਂਪਲ ਵੀ ਆਇਓ, ਕੱਲਾ ਸੈਂਪਲ। ਥੋੜੇ ਖੋਲ ਦੇ ਬਿੱਟੂ, ਖੋਲੋ ਸੈਂਪਲ, ਖੋਲੋ ਫਰੰਟ ਤੇ ਸੈਂਪਲ ਖੋਲੋ, ਖੋਲ ਦੋ, ਖੋਲ ਦੋ ਸੈਂਪਲ ਫਰੰਟ ਤੇ। ਹਾਂ, ਇਹ ਥੋੜਾ ਹੋਰ, ਇਹ ਸੈਕਿੰਡ, ਇਹ ਵੀ ਖੋਲੋ, ਥੋੜਾ ਖੋਲੋ ਵੀ ਸੈਕਿੰਡ ਵੀ, ਥੋੜਾ ਸੈਕਿੰਡ ਦੇ ਦੋ, ਸੈਕਿੰਡ ਵੀ ਫਰੰਟ ਤੇ। ਹਾਂ, ਵੈਰੀ ਗੁੱਡ। ਦੀਪੂ ਭਾਜੀ, ਦੀਪੂ ਆਇਓ, ਦੀਪੂ ਥੋੜਾ ਕੀਬੋਰਡ ਖੋਲੋ, ਕੀਬੋਰਡ। ਇਹ ਭਾਜੀ ਗਿਟਾਰ ਵਜਾਇਓ, ਥੋੜਾ ਗਿਟਾਰ ਖੋਲੋ, ਗਿਟਾਰ। ਬਬਲਾ ਵਜਾਇਓ, ਬਬਲਾ ਜਾ। ਬਿੱਟੂ ਥੋੜੀ ਕਿੱਕ ਘਟਾਈ ਬਬਲੇ ਵਾਲੀ ਅੱਗੇ ਫਰੰਟ ਤੇ, ਕਿੱਕ ਘਟਾਈ ਅੱਗੇ ਫਰੰਟ ਤੇ ਬਹੁਤ ਜ਼ਿਆਦਾ। ਥੋੜਾ ਕਿੱਕ ਬੰਦ ਕਰ ਥੋੜੀ ਫਰੰਟ ਤੇ। ਢੋਲਕ, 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 ਢੋਲਕੀ ਉਧਰ ਖੋਲੋ, ਢੋਲਕ ਖੋਲੋ, ਢੋਲੋ। ਹਾਂ, ਵੈਰੀ ਗੁੱਡ। ਬਿੱਲਾ ਜੀ, ਇੱਕ ਵਾਰੀ ਕੋਰਸ।
ਪੰਜਾਬੀਆਂ ਦੀ ਜਾਨ, ਇੱਕ ਵਾਰੀ ਜ਼ੋਰਦਾਰ ਤਾੜੀਆਂ, ਬੱਬੂ ਮਾਨ।
ਜ਼ੁਲਮੀ ਬੜਾ ਦੁਖਦਾਇਕ ਹਾਂ ਮੈਂ, ਲਾਇਕ ਨਹੀਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਸਾਡਾ ਹੀਰੋ ਔਰ ਗਾਉਣ ਵਾਲਿਆਂ ਦੀਆਂ ਚਵਲਾਂ ਵੀ ਨਾ ਸੁਣਿਆ ਕਰੋ, ਗੱਪੀ ਹੁੰਨੇ ਸਾਰੀ। ਇੰਟਰਨੈਟ ਤੇ ਲੜੀ ਜਾਂਦੇ ਆ ਬੱਚੇ, ਗਾਉਣ ਵਾਲਿਆਂ ਦਾ ਕੰਮ ਚੱਲ ਪੈਂਦਾ। ਨਾ ਚਲਾਇਆ ਕਰੋ, ਕਲਾ ਨਾਲ ਅੱਗੇ ਆਉਣ ਦਿਓ। ਬਹਿਸ ਕਰਿਆ ਕਰੋ, ਪਰ ਬਹਿਸ ਸੰਗੀਤ ਨੂੰ ਸਮਝ ਕੇ ਕਰਿਆ ਕਰੋ। ਸੰਗੀਤ ਨੂੰ ਸਮਝੋ ਪਹਿਲਾਂ, ਤਰਜ਼ਾਂ ਨੂੰ ਸਮਝੋ। ਕਾਮਰੇਡ ਕਹਿੰਦੇ ਹੋ, ਮੈਂ ਖੰਡ ਪਿੰਡ ਦਾ ਸਰਦਾਰ, ਇਹ ਵਕਤ ਹੀ ਦੱਸੂਗਾ ਕਿਹੜਾ ਕਾਤਿਲ ਕਿਹੜਾ ਗਦਾਰ। ਸਾਨੂੰ ਵਫਾ ਸਿਖਾਉਂਦੀ ਐ ਇੱਕ ਬੇਵਫਾ ਜੀਣਾ, ਸਾਨੂੰ ਵਫਾ ਸਿਖਾਉਂਦੀ ਐ ਇੱਕ ਬੇਵਫਾ ਜੀਣਾ। ਸਾਡਾ ਕੀ ਹੈ? ਮੱਠਾ ਮੱਠਾ ਸੰਗੀਤ ਰੱਖਣਾ, ਮੁੰਡਿਆਂ ਨੂੰ ਗਾਉਣ ਦਿਓ। ਸਾਡਾ ਕੀ ਹੈ? ਆਪਾਂ ਤਾਂ ਦਿਨ ਕੱਟੀ ਜਾਂਦੇ ਆਂ। ਸਾਡਾ ਕੀ ਹੈ? ਮੁੰਡਿਆਂ ਨੂੰ ਗਾਉਣ ਦਿਓ। ਸਾਡਾ ਕੀ ਹੈ? ਕੱਟੀ ਜਾਂਦੇ ਆਂ। ਛੱਜ ਚ ਪਾ ਕੇ ਸੱਧਰਾਂ ਨੂੰ ਅਸਾਂ ਛੱਡੀ ਜਾਂਦੇ ਆਂ। ਸਾਡਾ ਕੀ, ਆਪਾਂ ਤਾਂ ਦਿਨ ਕੱਟੀ ਜਾਂਦੇ ਆਂ। ਮਾਂ ਵਾਸਤੇ ਮਮਤਾ ਦੇ ਮੈਨੂੰ ਅਕਸਰ ਦਿੰਦੀ ਰਹੀ, ਸੱਜਣਾ ਦੇ ਸਾਡੇ ਨੈਣਾਂ ਵਿੱਚ ਨੀਂਦਰ ਕਦੇ ਵੀ ਪਈ। ਜੱਗ ਦੀਆਂ ਦਿੱਤੀਆਂ ਪੀੜਾਂ ਦਾ ਮੁੱਲ, ਸਾਡਾ ਕੀ ਹੈ? ਪਿਓ ਵੀ ਅੱਜ ਕੱਲ ਬੜੀਆਂ ਸੋਸ਼ਲ ਗੱਲਾਂ ਕਰਦਾ ਏ, ਉਹ ਵੀ ਆਪਣੀ ਜੱਟ ਪੁਣੇ ਦੀ ਹਾਮੀ ਭਰਦਾ ਏ। ਲੱਖ ਸਹਾਰਾ ਜੋਤਸ਼ੀਆਂ ਦਾ ਸੱਜਣਾ ਮੈਂ ਲਿਆ, ਧਾਗਿਆਂ ਲਾਚੀਆਂ ਦੇ ਨਾਲ ਮੈਨੂੰ ਫਰਕ ਨਾ ਰਤਾ ਪਿਆ। ਆਪੇ ਕਰਕੇ ਟੂਣੇ ਉੱਤੋਂ ਟੱਪੀ ਜਾਣਾ, ਸਾਡਾ ਕੀ ਹੈ? ਜੀਓ ਜੀਓ। ਅੱਛਾ, ਸਾਡੇ ਤਾਂ ਭਾਗ ਚੰਗੇ ਆ, ਤੁਸੀਂ ਸਾਡੇ ਹਿੱਸੇ ਆਏ ਆ। ਵੀ ਇਹ ਕਿਹੜੇ ਲੋਕ ਆ ਜਿਹੜੇ ਇੰਟਰਨੈਟ ਤੇ ਬੈਠ ਕੇ ਕਿਸੇ ਗਾਉਣ ਵਾਲੇ ਨੂੰ ਪਾਸ ਕਰਦੇ ਨੇ, ਕਿਸੇ ਨੂੰ ਫੇਲ ਕਰ ਦਿੰਦੇ ਨੇ? ਕਿੱਥੇ ਦੀਆਂ ਬੱਕਰੀਆਂ ਇਹ? ਤੁਸੀਂ ਆਉਣ ਲੱਗੇ ਨਾਲ ਲਿਆਇਆ ਕਰੋ, ਬਾੜੇ 'ਚ ਨਾ ਤਾੜਿਆ ਕਰੋ। ਔਰ ਜਿੰਨੇ ਵੀ ਫੇਸਬੁੱਕ ਤੇ ਗਾਲਾਂ ਕੱਢਦੇ ਆ, ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਵੀ ਤੁਸੀਂ ਬਾਕੀ ਸਿੰਗਰਾਂ ਦਾ ਖਹਿੜਾ ਛੱਡ ਦਿਓ, ਦੋ ਫੋਟੋਆਂ ਲਾ ਕੇ ਲੋਕਾਂ ਨੂੰ ਲੜਾਉਣਾ ਛੱਡੋ, ਨਵੇਂ ਬੱਚਿਆਂ ਨੂੰ ਲੜਾਉਣਾ ਛੱਡੋ। ਸਾਡੇ ਬਾਰੇ ਪਾਓ ਵੀਡੀਓ, ਅਸੀਂ ਠੋਕ ਕੇ ਰੱਖਾਂਗੇ ਤੁਹਾਨੂੰ, ਪੂਰਾ ਸਾਲ ਤੁਹਾਡੇ ਤੇ ਲਾਵਾਂਗੇ, ਜਦ ਤੱਕ ਜੀਭ ਨਾ ਨਿਕਲੀ ਹਟਦੇ ਨਹੀਂ, ਚੀਕਾਂ ਕਢਾਵਾਂਗੇ। ਕਿਉਂਕਿ ਦਸ ਸਾਲ ਮੈਂ ਚੁੱਪ ਹੀ ਰਿਹਾ, ਮੈਨੂੰ ਲੱਗਦਾ ਹਟ ਜਾਣਗੇ, ਹਟ ਜਾਣਗੇ, ਪਰ ਇਹ ਛਲਾਰੂ ਨਹੀਂ ਸੂਤ ਆਉਂਦੇ, ਜੁੱਤੀ ਲਾਹੁਣੀ ਚਾਹੀਦੀ ਹੈ। ਲਾਵੇ ਇਹ ਸਾਜ਼ ਮੈਂ ਤੁਹਾਨੂੰ ਤਾਂ ਸੁਣਾਇਆ ਕਿਉਂਕਿ ਗੀਤਾਂ 'ਚ ਇਹ ਸਾਜ਼ ਮਿਸ ਹੋਣ ਲੱਗ ਗਏ, ਇਹਨਾਂ ਬਿਨਾਂ ਸੰਗੀਤ ਹੈ ਨਹੀਂ। ਕੱਲੀ ਕਿੱਕ ਬੇਸ ਸੰਗੀਤ ਨਹੀਂ ਹੁੰਦਾ, ਸੰਗੀਤ ਰੂਹ ਦੀ ਖੁਰਾਕ ਹੈ, ਸੰਗੀਤ ਦੁੱਖ 'ਚ ਕੰਮ ਆਉਂਦਾ ਹੈ, ਸੰਗੀਤ ਤੁਹਾਡੀ ਜਵਾਨੀ 'ਚ ਕੰਮ ਆਉਂਦਾ ਹੈ, ਸੰਗੀਤ ਬਿਰਹਾ 'ਚ ਕੰਮ ਆਉਂਦਾ ਹੈ, ਸੰਗੀਤ ਖੁਸ਼ੀ 'ਚ ਕੰਮ ਆਉਂਦਾ ਹੈ। ਲੂਪ ਤਾਂ ਪੰਦਰਾਂ ਸੋਲਾਂ ਸਾਲ ਵਾਲੇ ਬੱਚਿਆਂ ਲਈ ਹੈ, ਮੈਚੁਰ ਬੰਦਿਆਂ ਲਈ ਸੰਗੀਤ ਹੁੰਦਾ। ਜ਼ੋਰਦਾਰ ਤਾੜੀ ਇਹਨਾਂ ਮਿਊਜ਼ੀਸ਼ੀਅਨਾਂ ਦੇ ਨਾਂ ਤੇ। ਲਾ ਚੌਥਾ।